ਸਿਰਾਂ ਤੇ ਪੱਗਾਂ ਨੇ, ਹੱਥ ਦੇ ਵਿੱਚ ਵੇਪ ਹੈ। ਤਾਂ ਦੱਸ ਦਈਏ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਬੈਠ ਕੇ ਨੌਜਵਾਨਾਂ ਦੇ ਵੱਲੋਂ ਵੇਪ ਦਾ ਸੇਵਨ ਕੀਤਾ ਜਾ ਰਿਹਾ ਸੀ ਤੇ ਉਸ ਤੋਂ ਬਾਅਦ ਵੀਡੀਓ ਬਣਾ ਕੇ ਇਹ ਪਤਾ ਨਹੀਂ ਕਿਹੜੀ ਫੁਕਰੀ ਮਾਰ ਰਹੇ ਸੀ। ਉਸ ਤੋਂ ਬਾਅਦ ਇਹਨਾਂ ਨੇ ਵੀਡੀਓ ਇੰਸਟਾਗ੍ਰਾਮ ਦੇ ਉੱਤੇ ਅਪਲੋਡ ਵੀ ਕੀਤੀ। ਤਾਂ ਤਸਵੀਰਾਂ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ, ਜਿਸ ਦੇ ਵਿੱਚ ਇਹਨਾਂ ਦੇ ਦੋ ਨੌਜਵਾਨ ਨੇ ਸਿਰ ਦੇ ਉੱਤੇ ਪੱਗ ਬੰਨੀ ਹੋਈ ਹੈ ਤੇ ਹੱਥ ਦੇ ਵਿੱਚ ਵੇਪ ਫੜ ਕੇ ਧੂੰਆਂ ਉਡਾ ਕੇ ਪਤਾ ਨਹੀਂ ਇਹ ਕਿੱਥੋਂ ਦੀ ਫੁਕਰੀ ਮਾਰ ਰਹੇ ਨੇ। ਤੇ ਜਿਸ ਤੋਂ ਬਾਅਦ ਇਹਨਾਂ ਨੂੰ ਫੁਕਰੀ ਜਿਹੜੀ ਹੈ ਚੰਗੀ ਮਹਿੰਗੀ ਪਈ ਹੈ, ਕਿਉਂਕਿ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਵਿਅਕਤੀ ਅਤੇ ਉਸ ਦੇ ਪੁੱਤਰ ਸਮੇਤ ਤਿੰਨ ਲੋਕਾਂ ਤੇ ਗੁਰਦੁਆਰਾ ਸਾਹਿਬ ਵਿਖੇ ਬੇਅਦਬੀ ਕਰਨ ਦੇ ਮਾਮਲੇ ਦੇ ਵਿੱਚ ਫਾਜ਼ਿਲਕਾ ਸਿਟੀ ਪੁਲਿਸ ਦੇ ਵੱਲੋਂ ਪਰਚਾ ਦਰਜ ਕਰਨ ਦੀ ਖਬਰ ਸਾਹਮਣੇ ਆਈ ਹੈ। ਤਾਂ ਇਹ ਤਸਵੀਰਾਂ ਦੇਖ ਕੇ ਤੁਹਾਨੂੰ ਵੀ ਜ਼ਰੂਰ ਗੁੱਸਾ ਆਇਆ ਹੋਵੇਗਾ, ਕਿਉਂਕਿ ਇਹ ਤਸਵੀਰਾਂ ਗੁਰਦੁਆਰਾ ਸਾਹਿਬ ਦੇ ਅੰਦਰ ਬੈਠ ਕੇ ਹੀ ਖਿੱਚੀਆਂ ਗਈਆਂ ਨੇ। ਤਾਂ ਲੋਕਾਂ ਨੇ ਜਦੋਂ ਇਹ ਤਸਵੀਰਾਂ ਦੇਖੀਆਂ, ਮੁਹੱਲਾ ਵਾਸੀਆਂ ਨੇ ਤਸਵੀਰਾਂ ਦੇਖੀਆਂ, ਤਾਂ ਉਹਨਾਂ ਦਾ ਵੀ ਗੁੱਸਾ ਝਲਕਿਆ। ਉਹ ਕੀ ਕੁਝ ਕਹਿ ਰਹੇ ਨੇ, ਪੁਲਿਸ ਕੀ ਕੁਝ ਕਹਿ ਰਹੀ ਹੈ, ਇੱਕ ਵਾਰ ਤੁਸੀਂ ਖੁਦ ਹੀ ਸੁਣ ਲਓ।
ਕੱਲ੍ਹ ਮੇਰੇ ਕੋਲ ਜਿਹੜੇ ਸੀਗੇ ਨਵੀਂ ਆਬਾਦੀ ਦੇ ਜਿਹੜੇ ਗੁਰਦੁਆਰਾ ਸਾਹਿਬ ਦੇ ਕਮੇਟੀ ਸੀਗੀ, ਉਹ ਆਈ ਸੀਗੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਗ੍ਰੰਥੀ ਸਾਹਿਬਾਨ ਹੈ ਗੁਰਦੁਆਰਾ ਸਾਹਿਬ ਦਾ, ਉਹਨਾਂ ਦੇ ਬੱਚੇ ਜਿਹੜੇ ਸੀਗੇ ਉਹ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਿੱਥੇ ਸੁੱਖ ਆਸਣ ਹੈ ਉੱਥੇ ਜਿਹੜੇ ਅੱਜ ਕੱਲ੍ਹ ਇਲੈਕਟ੍ਰੋਨਿਕ ਹੁੱਕਾ ਹੈ ਉਹ ਪੀ ਰਹੇ ਸੀਗੇ, ਅਤੇ ਜਿਹੜਾ ਕਿ ਅਸੀਂ ਕਮੇਟੀ ਵਾਲਿਆਂ ਨੇ ਫੜਿਆ ਅਤੇ ਇਹਨੂੰ ਮਾਫੀ ਮੰਗਣ ਵਾਸਤੇ ਵੀ ਟਾਈਮ ਦਿੱਤਾ ਗਿਆ ਸੀ, ਪਰ ਨਹੀਂ ਆਇਆ। ਅੱਜ ਅਸੀਂ ਜਿਹੜੇ ਤੁਹਾਡੇ ਕੋਲ ਆਏ ਹਾਂ, ਜਿਨ੍ਹਾਂ ਦਾ ਅਸੀਂ ਸਟੇਟਮੈਂਟ ਲੈ ਕੇ ਰਵਿੰਦਰ ਸਿੰਘ ਸਨ of Sucha Singh ਵਾਸੀ ਨਵੀਂ ਆਬਾਦੀ ਦੀ ਸਟੇਟਮੈਂਟ ਲੈ ਕੇ ਅਤੇ ਅਸੀਂ ਤਿੰਨ ਲੋਕਾਂ 'ਤੇ ਤੁਰੰਤ ਜਿਹੜਾ FIR ਦਰਜ ਕਰ ਲਈ ਸੀਗੀ। ਉਸ ਤੋਂ ਬਾਅਦ ਜਿਹੜੀਆਂ ਸਾਡੀ ਇਹਨਾਂ ਦੀ ਗ੍ਰਿਫਤਾਰੀ ਵਾਸਤੇ ਟੀਮਾਂ ਬਣ ਗਈਆਂ ਮੇਰੇ ਸਮੇਤ ਖੁਦ, ਅਤੇ ਅਸੀਂ ਜਲਦੀ ਇਹਨੂੰ ਗ੍ਰੰਥੀ ਸਾਹਿਬਾਨ ਨੂੰ ਗ੍ਰਿਫਤਾਰ ਕਰਕੇ ਤੇ
ਸਰ, ਕੋਈ ਵੀਡੀਓ ਵੀ ਵਾਇਰਲ ਕੀਤੀ ਗਈ ਸੀ ਇਹਨਾਂ ਵੱਲੋਂ?
ਹਾਂ, ਵੀਡੀਓ ਵਾਇਰਲ ਕੱਲ੍ਹ ਹੀ ਵੀਡੀਓ ਵਾਇਰਲ ਹੋਈ ਸੀ ਅਤੇ ਨਾਲ ਹੀ ਅਸੀਂ ਜਿਹੜੀ ਹੈ ਕਾਰਵਾਈ ਲੇਟ ਨਾਈਟ ਅਸੀਂ।
ਇਹ ਕਿੰਨੇ ਲੋਕ ਨੇ ਸਰ, ਕਿ ਕੌਣ ਕੌਣ ਨੇ?
ਇਹ ਤਿੰਨ ਲੋਕ ਨੇ, ਇੱਕ ਗ੍ਰੰਥੀ ਆਪ ਹੈ ਅਤੇ ਦੋ ਉਹਦੇ ਲੜਕੇ ਨੇ।
ਉਹ ਬਾਲਗ ਨੇ ਜਾਂ ਨਾਬਾਲਗ ਨੇ ਸਰ?
ਉਹ ਨਾਬਾਲਗ ਨੇ।
ਠੀਕ।
ਹਾਂਜੀ।
ਇਹ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਸੀ ਕਿ ਪਹਿਲੀ ਵਾਰੀ ਇਸ ਤਰ੍ਹਾਂ ਦੀ ਆਈ ਹੈ?
ਦੇਖੋ, ਸਾਡੇ ਘਟਨਾ ਪਹਿਲੀ ਵਾਰ ਜਿਹੜੀ ਸਾਹਮਣੇ ਆਈ ਹੈ। ਹੋ ਸਕਦਾ ਹੈ ਕਿ ਉੱਥੇ ਕਮੇਟੀ ਦੇ ਕੋਈ ਧਿਆਨ 'ਚ ਹੋਣ ਛੋਟੀਆਂ ਮੋਟੀਆਂ ਜਿਹੜੀਆਂ ਪਹਿਲੇ ਗ੍ਰੰਥੀ ਸਾਹਿਬਾਨ ਗਲਤੀਆਂ ਕਰਦਾ ਰਿਹਾ ਹੋਣ, ਪਰ ਜਿਹੜੀ ਮੇਰੇ ਧਿਆਨ 'ਚ ਜਿਹੜੀ ਫਸਟ ਜਿਹੜੀ ਇਹ ਆਈ ਹੈ, ਅਤੇ ਅਸੀਂ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹੋਏ ਸਾਰੇ ਧਰਮਾਂ ਦਾ ਸਾਂਝਾ, ਅਤੇ ਜਿਹੜਾ ਅਸੀਂ ਇਹ ਤੁਰੰਤ ਕਾਰਵਾਈ ਕੀਤੀ ਅਤੇ ਤੁਰੰਤ ਹੀ ਇਹਨਾਂ ਨੂੰ।
ਜੀ।
ਹੁੱਕਾ ਪੀਣ ਤੋਂ ਇਲਾਵਾ ਕੋਈ ਹੋਰ ਵੀ ਗੱਲਬਾਤ ਦੱਸੀ ਗਈ, ਕੋਈ ਹੋਰ ਸ਼ਿਕਾਇਤ ਕੀਤੀ ਗਈ?
ਹਾਂ, ਜਿੰਨੀ ਕੋਈ ਇਹਨਾਂ ਨੇ ਸ਼ਿਕਾਇਤ ਹੁੱਕਾ ਜਾਂ ਕੋਈ ਅੱਗੇ ਵੀ ਇਹ ਜਿਹੜਾ ਕੋਈ ਸ਼ਰਾਬ ਦਾ ਵੀ ਗ੍ਰੰਥੀ ਸਿੰਘ ਸੇਵਨ ਕਰਦਾ ਸੀਗਾ, ਅਤੇ ਚਲੋ ਕਈ ਵਾਰੀ ਇਹਨਾਂ ਦਾ ਜਿਹੜਾ
ਸਰ, ਕਿੰਨੀ ਦੇਰ ਤੋਂ ਰਹਿ ਰਿਹਾ ਸੀ ਜੀ ਇਹ ਗ੍ਰੰਥੀ ਔਰ ਉਹਦਾ ਪਰਿਵਾਰ ਉੱਥੇ?
ਇਹ ਕਰੀਬ ਜਿਹੜਾ ਮੇਰੇ ਕੋਲ ਗੱਲ ਹੈ, 2, 2.5, 3 ਸਾਲਾਂ ਤੋਂ ਇੱਥੇ ਰਹਿ ਰਿਹਾ।
ਸਰ, ਜਿਹੜਾ ਹੁੱਕਾ, ਇਲੈਕਟ੍ਰੋਨਿਕ ਹੁੱਕਾ ਪੀਣ ਦੀ ਗੱਲ ਕੀਤੀ ਜਾ ਰਹੀ ਹੈ, ਇਹ ਤਾਂ ਪ੍ਰਤੀਬੰਧਿਤ ਹੈ। ਤਾਂ ਇਹ ਵੀ ਪਤਾ ਕੀਤਾ ਜਾਏਗਾ ਵੀ ਕਿੱਥੋਂ ਲੈ ਕੇ ਆਉਂਦੇ ਨੇ?
ਹਾਂ, ਬਿਲਕੁਲ। ਹਾਂ, ਜਦੋਂ ਇਹ ਹੋਇਆ ਤੇ ਜ਼ਰੂਰ, ਬਿਲਕੁਲ।
ਕਿਹੜੀ ਧਾਰਾ ਤਹਿਤ ਮੁਕੱਦਮਾ ਦਰਜ ਹੋਇਆ ਸਰ?
ਇਹ 295 ਜਿਹੜੀ ਪੁਰਾਣੀ ਧਾਰਾ ਸੀ, ਅੱਜ ਕੱਲ੍ਹ ਦੇ।